ਪੰਜਾਬ ਸਰਕਾਰ ਵੱਲੋਂ ਵਿਧਾਇਕ ਜਸਬੀਰ ਸਿੰਘ ਸੰਧੂ ਨੂੰ ਪਾਵਨ ਵਾਲਮੀਕੀ ਤੀਰਥ ਸ਼ਰਾਈਨ ਬੋਰਡ ਦਾ ਮੈਂਬਰ ਬਣਾਇਆ ਗਿਆ ਸੀ, ਜਿਸ ਤਹਿਤ ਵਿਧਾਇਕ ਜਸਬੀਰ ਸਿੰਘ ਸੰਧੂ ਦੇ ਸਮਰਥਕਾਂ ਵੱਲੋਂ ਉਹਨਾਂ ਦੇ ਫਲੈਕਸ ਬੋਰਡ ਲਗਾਏ ਗਏ ਹਨ, ਜਿਸ ਦਾ ਵਾਲਮੀਕੀ ਜਥੇਬੰਦੀਆਂ ਵੱਲੋਂ ਵਿਰੋਧ ਵੀ ਕੀਤਾ ਗਿਆ ਕਿ ਫਲੈਕਸ ਬੋਰਡਾਂ ਤੇ ਭਗਵਾਨ ਵਾਲਮੀਕੀ ਤੀਰਥ ਦੀ ਬੇਅਦਬੀ ਕੀਤੀ ਗਈ ਹੈ ਅਤੇ ਵਿਧਾਇਕ ਜਸਬੀਰ ਸਿੰਘ ਸੰਧੂ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਇਸੇ ਤਹਿਤ ਹੀ ਹੁਣ ਵਾਲਮੀਕੀ ਭਾਈਚਾਰੇ ਦੀਆਂ ਵੱਖ-ਵੱਖ ਜਥੇਬੰਦੀਆਂ ਵਿਧਾਇਕ ਜਸਬੀਰ ਸਿੰਘ ਸੰਧੂ ਦੇ ਹੱਕ ਵਿੱਚ ਖੜ੍ਹ ਗਈਆਂ ਅਤੇ ਉਹਨਾਂ ਨੇ ਆਖਿਆ ਕਿ ਜਿਹੜੇ ਫਲੈਕਸ ਬੋਰਡ ਲਗਾਏ ਗਏ ਸਨ, ਉਹ ਵਿਧਾਇਕ ਜਸਬੀਰ ਸਿੰਘ ਸੰਧੂ ਦੇ ਸਮਰਥਕਾਂ ਵੱਲੋਂ ਲਗਾਏ ਗਏ ਸਨ, ਜਿਸ ਵਿੱਚ ਵਿਧਾਇਕ ਜਸਬੀਰ ਸਿੰਘ ਸੰਧੂ ਦਾ ਕੋਈ ਰੋਲ ਨਹੀਂ ਹੈ ਅਤੇ ਉਹਨਾਂ ਨੇ ਆਖਿਆ ਕਿ ਇਸ ਮਸਲੇ ਦਾ ਹੱਲ ਬੈਠ ਕੇ ਵੀ ਕੀਤਾ ਜਾ ਸਕਦਾ, ਸਾਨੂੰ ਸਾਰੇ ਵਾਲਮੀਕੀ ਭਾਈਚਾਰੇ ਨੂੰ ਮਸਲੇ ਦਾ ਹੱਲ ਬੈਠ ਕੇ ਕਰਨਾ ਚਾਹੀਦਾ ਹੈ। ਉਹਨਾਂ ਨੇ ਆਖਿਆ ਕਿ ਇਸ ਤੋਂ ਪਹਿਲਾਂ ਵੀ ਕਈ ਲੋਕਾਂ ਨੂੰ ਪਾਵਨ ਵਾਲਮੀਕੀ ਤੀਰਥ ਤੋਂ ਮਾਫੀ ਮਿਲ ਚੁੱਕੀ ਹੈ ਅਤੇ ਵਿਧਾਇਕ ਜਸਬੀਰ ਸਿੰਘ ਸੰਧੂ ਤਾਂ ਸਾਡੇ ਭਾਈਚਾਰੇ ਤੋਂ ਹਨ, ਇਸ ਕਰਕੇ ਇਹ ਮਸਲੇ ਨੂੰ ਬੈਠ ਕੇ ਹੱਲ ਕਰਨਾ ਚਾਹੀਦਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਵਾਲਮੀਕੀ ਭਾਈਚਾਰੇ ਦੇ ਵੱਖ-ਵੱਖ ਨੁਮਾਇੰਦਿਆਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਕੀਤੀ ਗਈ ਹੈ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਪਿਛਲੇ ਦਿਨੀਂ ਜਿਹੜਾ ਇੱਕ ਮਾਹੌਲ ਭਖਿਆ ਕਿ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੂੰ ਜੋ ਸ਼ਰਾਈਨ ਬੋਰਡ ਦਾ ਮੈਂਬਰ ਲਗਾਇਆ ਗਿਆ ਤੇ ਔਰ ਉਹਦੀ ਖੁਸ਼ੀ ਦੇ ਵਿੱਚ ਜਿਹੜੇ ਵਰਕਰਾਂ ਵੱਲੋਂ ਹੋਰਡਿੰਗ ਲਗਾਏ ਗਏ ਸੀ ਅੰਮ੍ਰਿਤਸਰ ਦੇ ਵਿੱਚ, ਔਰ ਜਿਹੜੀ ਕਲੈਰੀਕਲ ਮਿਸਟੇਕ ਹੋਣ ਦੇ ਨਾਲ ਜਿਹਦੇ ਉੱਤੇ ਤੇ ਆਪਣਾ ਦਰਬਾਰ ਲਾਗੇ ਜਿਹੜਾ ਝਾੜੂ ਦਾ ਲੋਗੋ ਲੱਗ ਗਿਆ ਸੀ, ਉਹਦੇ ਕਾਰਨ ਜਿਹੜੀ ਕਿ ਸ਼ਹਿਰ ਦੇ ਵਿੱਚ ਆਪਣਾ ਕੁਝ ਜਥੇਬੰਦੀਆਂ ਨੇ ਜਿਹੜਾ ਵਿਰੋਧ ਕੀਤਾ ਸੀ ਉਹਦਾ। ਔਰ ਮੈਂ ਉਹ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਕਿ ਜਿਹੜੀ ਕਲੈਰੀਕਲ ਮਿਸਟੇਕ ਹੈ, ਬਹਿ ਕੇ ਵੀ ਮਸਲਾ ਹੱਲ ਹੋ ਸਕਦਾ ਸੀ। ਇਸ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਆਪਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਮਾਹੌਲ ਨਾ ਖਰਾਬ ਕੀਤਾ ਜਾਵੇ। ਔਰ ਉਸ ਦੀ ਆੜ ਵਿੱਚ ਜਿਹੜੇ ਸਾਡੇ ਜਥੇਬੰਦੀ ਵੱਲੋਂ ਜਿਹੜੇ ਹੋਰਡਿੰਗ ਲਗਾਏ ਗਏ ਸੀ, ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਰਾਈਨ ਬੋਰਡ ਦਾ ਮੈਂਬਰ ਬਣਦੇ ਡਾਕਟਰ ਜਸਬੀਰ ਸਿੰਘ ਸੰਧੂ ਜੀ ਦੇ, ਔਰ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੇ ਉਹ ਵੀ ਉਤਾਰ ਦਿੱਤੇ ਗਏ ਹਨ ਔਰ ਫਾੜ ਦਿੱਤੇ ਗਏ ਨੇ, ਜਿੱਥੇ ਪਰਮ ਪਿਤਾ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਸਰੂਪ ਲੱਗਾ ਸੀ। ਔਰ ਸਾਡੇ ਜਥੇਬੰਦੀ ਵੱਲੋਂ ਉਹ ਦੋਸ਼ੀਆਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਔਰ ਇਸ ਸੰਬੰਧੀ ਵਿੱਚ ਸੀਪੀ ਸਾਹਿਬ ਨੂੰ ਮਿਲਿਆ ਜਾਊਗਾ।
ਮਹਾਰਾਜ, ਗਲਤੀ ਕਿਸੇ ਕੋਲ ਵੀ ਹੋਈ ਹੈ, ਗਲਤੀ ਤੁਸੀਂ ਮੰਨਦੇ ਹੋਈ ਹੈ, ਪਰ ਹੁਣ ਇਹਦਾ ਹੱਲ ਕੀ ਹੈ?
ਕਿ ਜਿਹੜਾ ਡਾਕਟਰ ਜਸਬੀਰ ਸਿੰਘ ਸੰਧੂ ਜੀ ਕੋਈ ਬਾਹਰ ਤੋਂ ਨਹੀਂ ਆਏ, ਉਹ ਸਾਡੇ ਸਮਾਜ ਚੋਂ ਹੀ ਆ। ਸਾਡੇ ਸਮਾਜ ਨੇ ਉਹਨਾਂ ਨੂੰ ਐਮਐਲਏ ਚੁਣਿਆ ਵਾ। ਉਹ ਪੜ੍ਹੇ ਲਿਖੇ ਸੂਝਵਾਨ ਨੇ ਔਰ ਜਿਹੜੀ ਕਲੈਰੀਕਲ ਮਿਸਟੇਕ ਹੈ, ਉਹ ਪ੍ਰਿੰਟ, ਜਿਸ ਤਰ੍ਹਾਂ ਪ੍ਰਿੰਟ ਛਪਦੇ, ਉਹ ਕਿਸੇ ਵੇਲੇ ਲੱਗ ਜਾਂਦੀ ਆ, ਪਰ ਇਸ ਨੂੰ ਬੈਠ ਕੇ ਵੀ ਮੰਨ ਲਓ ਸਕਦਾ। ਜੇ ਮੰਨ ਲਓ ਸਾਡੇ ਇੱਥੇ ਐਮਪੀ ਔਜਲਾ ਸੀ, ਉਹਨਾਂ ਨੇ ਲਫ਼ਜ਼ ਬੋਲੇ, ਉਹਨਾਂ ਨੂੰ ਮਾਫੀ ਮਿਲ ਸਕਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣਦੀ ਆ, ਉਦੋਂ ਪਿੱਲਰ ਵੱਢ ਕੇ ਉਹਨਾਂ ਦੀ ਗੱਡੀ ਅੰਦਰ ਖੜੀ ਗਈ ਸੀ, ਜਦੋਂ ਤੇ ਅੰਦਰ ਸਟੇਜ ਲਗਾਈ ਗਈ ਸੀ, ਉਸ ਸਮੇਂ ਉਹਨਾਂ ਨੂੰ ਮਾਫੀ ਮਿਲ ਸਕਦੀ ਆ ਔਰ ਤਲਬੀਰ ਗਿੱਲ ਨੂੰ ਮਾਫੀ ਮਿਲ ਸਕਦੀ ਆ। ਇਹ ਤੇ ਫਿਰ ਸਾਡੇ ਸਮਾਜ ਦੇ ਨੇ, ਹਜੇ ਕਿ ਉਹਨਾਂ ਕੋਲੋਂ ਮਿਸਟੇਕ ਨਹੀਂ ਹੋਈ, ਕਲੈਰੀਕਲ ਮਿਸਟੇਕ ਸੀ।
ਸੰਧੂ ਸਾਹਿਬ ਮਾਫੀ ਮੰਗਣ ਲਈ ਤਿਆਰ ਹੈ ਵੈਸੇ ਜੀ?
ਮੈਂ ਸਾਰਿਆਂ ਨਾਲ ਮੀਟਿੰਗ ਕਰਕੇ ਤੇ ਉਹਨਾਂ ਨੂੰ, ਉਹ ਸਾਡੇ ਸਮਾਜ ਦੇ, ਸਾਡੇ ਤੋਂ ਬਾਹਰ ਨਹੀਂ ਹੈਗੇ, ਉਹ ਸਾਡੇ ਨਾਲ ਚੱਲਣ ਨੂੰ ਤਿਆਰ ਆ।
ਤੇ ਤੁਸੀਂ ਬਾਕੀ ਜਥੇਬੰਦੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਸ ਜਥੇਬੰਦੀ ਨੂੰ ਇਹੋ ਅਪੀਲ ਕਰੂੰਗਾ ਕਿ ਆਪਣਾ ਸ਼ਹਿਰ ਦਾ ਮਾਹੌਲ ਨਾ ਖਰਾਬ ਕਰੀਏ ਤੇ ਆਪਾਂ ਇਹ ਮਸਲੇ ਨੂੰ ਬੈਠ ਕੇ ਹੀ ਸੁਲਝਾ ਸਕਦੇ ਸੀ।
ਮੈਂ ਬਾਬਾ ਬਲਵੀਰ ਸਿੰਘ ਗੁਮਟਾਲਾ, ਰਾਵਾਦਾਸ ਤੋਂ ਰਾਸ਼ਟਰੀ ਪ੍ਰਧਾਨ। ਸਾਡੀ ਡਿਮਾਂਡ ਕਾਹਦੀ ਆ ਜੀ? ਸਮਾਜ ਦਾ ਦੁੱਖ ਆ, ਸਮਾਜ ਦੇ ਵਿੱਚ ਜਿਹੜਾ ਹੋਇਆ ਹੈ। ਸਾਡੇ ਐਮਪੀ ਸਾਹਿਬ ਜਿਹੜੇ, ਸਾਡੇ ਐਮਐਲਏ ਸਾਹਿਬ ਜਿਹੜੇ ਪੰਜ ਲੱਗੇ ਆ, ਮੈਂਬਰ ਬਣੇ ਆ, ਸਾਨੂੰ ਬੜੀ ਖੁਸ਼ੀ ਆ ਵੀ ਸਮਾਜ ਦਾ ਕੰਮ ਕਰਨਗੇ। ਅੱਗੇ ਅਸੀਂ ਦੂਰ ਜਾਂਦੇ ਸੀ ਸ਼ਿਕਾਇਤਾਂ ਲੈ ਕੇ, ਹੁਣ ਸਾਡੇ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਆ ਗਈਆਂ ਵਾ ਤੇ ਸਾਡਾ ਤੀਰਥ ਵਧੀਆ ਬਣ ਜਾਵੇਗਾ। ਤੇ ਜਿਹੜੀ ਆ ਮਿਸਟੇਕ ਹੋਈ ਆ, ਇਹ ਹੋ ਜਾਂਦੀ ਹੈ, ਕਈਆਂ ਨੂੰ ਮਾਫੀ ਦਿੱਤੀ, ਕਈਆਂ ਨੂੰ ਕੁਛ ਕੀਤੀ, ਲੇਕਿਨ ਇਹ ਤੁਸੀਂ ਐਮਐਲਏ ਸਾਹਿਬ ਦੀ ਕੋਈ ਗਲਤੀ ਨਹੀਂ ਇਹਦੇ ਵਿੱਚ। ਇਸ ਦੇ ਵਿੱਚ ਇਹ ਆ ਵੀ ਇੱਕ ਮੈਂ ਸੰਸਥਾ ਵਾਲਾ ਵਾਂ, ਮੈਂ ਇੱਕ ਸੰਸਥਾ 'ਚ ਲਵਾ ਰਿਹਾ ਬੋਰਡ ਖੁਸ਼ੀ ਦੇ ਵਿੱਚ। ਇਹ ਤੇ ਮੈਂ ਜਿਹੜਾ ਮੇਰੇ ਵੋਟਾਂ ਦੇ ਉੱਤੇ ਮੇਰੀ ਸੰਸਥਾ ਤੇ ਲੱਗੇ ਆ, ਉਹ ਮਾਫੀ ਮੰਗੇ, ਉਹ ਹੱਕਦਾਰ, ਉਹਦੇ ਵਿੱਚ ਅਸੀਂ ਵੀ ਹੱਕਦਾਰ ਆ ਵੀ ਜਿਹੜਾ ਸਾਡੇ ਬੰਦੇ ਕੋਲ ਗਲਤੀ ਹੋ ਗਈ ਆ, ਉਹਦੇ ਕੋਲ ਮਾਫੀ ਮੰਗਾ ਦਿੰਦੇ ਆ। ਐਮਐਲਏ ਦਾ ਤੇ ਕੋਈ ਰੋਲ ਹੀ ਨਹੀਂ, ਬਾਹਰਲਾ ਬੰਦਾ ਕੋਈ ਵੀ ਬੋਰਡ ਲਾ ਦਿੰਦਾ ਤੇ ਐਮਐਲਏ ਨੂੰ ਕੋਈ ਪੁੱਛ ਕੇ ਥੋੜੀ ਲਾਉਂਦਾ। ਜੇ ਬੋਰਡ ਲਾਏ ਆ, ਜੇ ਲੱਗ ਗਿਆ, ਕੋਈ ਮਿਸਟੇਕ ਹੋ ਗਈ ਆ, ਆਪਣੇ ਸਮਾਜ ਦੇ ਵਿੱਚ ਬੈਠ ਕੇ ਉਸ ਬੰਦੇ ਨੂੰ ਬੁਲਾ ਕੇ ਮਾਫੀ ਦਿੱਤੀ ਜਾਵੇ, ਨਾ ਵੀ ਮਾਫੀ ਦਿੱਤੀ ਜਾਵੇ, ਉਹ ਤੇ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੇ ਹੋ ਤਾਂ ਫਿਰ ਕਾਨੂੰਨੀ ਕਾਰਵਾਈ ਤੇ ਇਹਨਾਂ ਤੇ ਵੀ ਬਣਦੀ ਹੈ ਜਿਨ੍ਹਾਂ ਨੇ ਸਾਡੇ ਬੋਰਡ ਪਾੜੇ ਆ।
ਜਿਹੜੀ ਜਥੇਬੰਦੀ ਵਿਰੋਧ ਕਰਦੀਆਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹ ਬੇਨਤੀ ਕਰਨੇ ਆ ਵੀ ਇਹ ਜਿਹੜਾ ਸਮਾਜ ਦੇ ਵਿੱਚ ਗੰਦ ਘੋਲਣ ਡਏ ਆਪਾਂ, ਇਹ ਨਾ ਘੋਲੀਏ। ਸਮਾਜ ਦੇ ਵਿੱਚ ਅੱਗੇ ਇੱਕ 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 ਵਿਚਾਰਧਾਰਾ ਚੱਲਦੀ ਸੀ, ਹੁਣ ਸਾਡੀ ਇੱਕ ਵਿਚਾਰਧਾਰਾ ਨਾ ਚੱਲਣ ਕਰਕੇ ਸਾਡੇ ਸਮਾਜ ਦੇ ਵਿੱਚ ਏਕਤਾ ਨਹੀਂ ਹੈਗੀ। ਨਾ ਸਾਡਾ ਪੁਲਿਸ ਪ੍ਰਸ਼ਾਸਨ ਕੋਈ ਸੁਣਦਾ, ਨਾ ਸਾਡਾ ਕੋਈ ਅਫਸਰ ਸੁਣਦਾ। ਇਸ ਕਰਕੇ ਵੀ ਇਹ ਤੇ ਪਾਟੇ ਆ ਲੋਕ ਤੋਂ ਨਿਕਲਣੀ ਚਾਹੀਦੀ ਆ। ਦੱਸੋ ਕਿਹੜੀ ਚੰਗੀ ਵਿਚਾਰਧਾਰਾ ਨੂੰ ਮੰਨ ਲਈਏ ਅਸੀਂ? ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਕੋਈ ਵੱਡੀ ਗੱਲ ਨਹੀਂ ਆ, ਸਾਡੀ ਬਰਾਦਰੀ ਦਾ, ਸਾਡਾ ਆਪਣਾ ਵਾ। ਜੇ ਉਹਦੇ ਕਿਸੇ ਮੈਂਬਰ ਨੇ ਇਹ ਲਾਤਾ ਵਾ, ਉਹਦੇ ਕੋਲ ਮਾਫੀ ਮੰਗਾਈ ਜਾਵੇ, ਲੇਕਿਨ ਐਮਐਲਏ ਦੇ ਕੋਲੋਂ ਮਾਫੀ ਮੰਗਾਉਣ ਦਾ ਕੋਈ ਮਤਲਬ ਨਹੀਂ ਹੈਗਾ। ਐਮਐਲਏ ਨੇ ਥੋੜਾ ਲਾਏ ਆ, ਲਾਏ ਤਾਂ ਕਿਸੇ ਮੈਂਬਰ ਨੇ ਆ।
ਜੈ ਭਗਵਾਨ ਵਾਲਮੀਕੀ ਸਾਰਿਆਂ ਨੂੰ, ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਮਨੀ ਗਿੱਲ ਆ, ਮੈਂ ਇੱਕ ਸਮਾਜ ਸੇਵਕ ਹੈਗਾ। ਅੱਜ ਦਾ ਮੁੱਦਾ ਜਿਹੜਾ ਹੈਗਾ ਕਿ ਜਿਹੜਾ ਬੋਰਡ ਦੇ ਉੱਤੇ ਇੱਕ ਆਮ ਆਦਮੀ ਪਾਰਟੀ ਦਾ ਲੋਗੋ ਚੱਲ ਕੇ, ਤੇ ਜਦ ਕਿ ਇਹ ਕਲੈਰੀਕਲ ਮਿਸਟੇਕ ਹੈਗੀ ਆ, ਆਮ ਆਦਮੀ ਪਾਰਟੀ ਦੇ ਐਮਐਲਏ ਨੇ ਵਿੱਚ ਲੈਣਾ ਦੇਣਾ ਕੋਈ ਨਹੀਂ ਆ। ਉਹਨਾਂ ਦੇ ਕਿਸੇ ਵਰਕਰ ਨੇ ਇਹ ਫਲੈਕਸ ਬੋਰਡ ਬਣਵਾਏ ਆ ਤੇ ਉਹ ਫਲੈਕਸ ਬੋਰਡ ਬਣਵਾਉਣ ਤੇ ਉਹਨਾਂ ਨੇ ਲਗਵਾਏ ਉੱਤੇ ਆ, ਲੇਕਿਨ ਐਮਐਲਏ ਦਾ ਕੋਈ ਕਸੂਰ ਨਹੀਂ ਹੈਗਾ। ਤੇ ਲੇਕਿਨ ਫਿਰ ਵੀ ਇਹ ਜਿਹੜੇ ਲੋਕ ਆ, ਇਹ ਲੋਕ ਕੀ ਕਰਦੇ ਆ, ਇਹ ਉਹਨਾਂ ਨੂੰ ਦਬਾਉਣਾ ਚਾਹੁੰਦੇ ਆ। ਇਹਨਾਂ ਦੀ ਹਮੇਸ਼ਾ ਮਨਸ਼ਾ ਹੁੰਦੀ ਆ ਕਿ ਜਿਹੜਾ ਆਪਣਾ ਭਾਈਚਾਰੇ ਦਾ ਬੰਦਾ, ਉਹਨੂੰ ਮਾਫ ਨਾ ਕੀਤਾ ਜਾਵੇ, ਚਾਹੇ ਗੈਰ ਸਮਾਜੀ ਨੂੰ ਮਾਫ ਕਰ ਦਿੱਤਾ ਜਾਵੇ। ਗੈਰ ਸਮਾਜੀ ਜੇ ਤੁਸੀਂ ਲਾ ਲਓ, ਔਜਲਾ ਸਾਹਿਬ ਨੂੰ ਮਾਫ ਕੀਤਾ ਗਿਆ, ਤਲਬੀਰ ਗਿੱਲ ਜੀ ਨੂੰ ਮਾਫ ਕੀਤਾ ਗਿਆ, ਠੀਕ ਹੈ, ਉੱਥੇ ਕੈਪਟਨ ਸਾਹਿਬ ਆਏ, ਉਦੋਂ ਪਿੱਲਰ ਪੁੱਟੇ ਗਏ, ਉਹਨਾਂ ਨੂੰ ਮਾਫ ਕੀਤਾ ਗਿਆ ਤੇ ਹੋਰ ਵੀ ਕਈ ਲੋਕਾਂ ਨੇ ਜਿਹੜੇ ਬੇਅਦਬੀ ਦੇ ਸ਼ਬਦ ਬੋਲੇ, ਉਹਨਾਂ ਸਾਰਿਆਂ ਨੂੰ ਮਾਫ ਕੀਤਾ ਗਿਆ। ਅੱਜ ਤੱਕ ਵੀ ਇਸ ਧੜੇ ਵੱਲੋਂ ਐਸਸੀ ਐਕਟ ਦੇ ਉੱਤੇ ਜਾਂ 295 ਦੇ ਮਸਲਿਆਂ ਦੇ ਉੱਤੇ ਕਿਸੇ ਨੂੰ ਸਜ਼ਾ ਨਹੀਂ ਕਰਾਈ ਗਈ। ਲੇਕਿਨ ਹੁਣ ਜਿਹੜਾ ਮਸਲਾ ਹੈ ਸਮਾਜ ਦਾ ਆ, ਸਮਾਜ ਦਾ, ਭਾਈਚਾਰੇ ਦਾ। ਜੇ ਕਲੈਰੀਕਲ ਮਿਸਟੇਕ ਹੋ ਗਈ, ਤੁਸੀਂ ਬੈਠ ਕੇ ਗੱਲ ਕਰ ਸਕਦੇ ਹੋ। ਮੇਰੀ ਐਮਐਲਏ ਸਾਹਿਬ ਨਾਲ ਦੋ ਤਿੰਨ ਵਾਰੀ ਪਰਸਨਲ ਡਿਸਕਸ਼ਨ ਹੋਈ ਸੀ। ਇਸ ਤੋਂ ਬਾਅਦ ਐਮਐਲਏ ਸਾਹਿਬ ਨੇ ਬਹੁਤ ਵਧੀਆ ਵਿਚਾਰ ਦੱਸੇ ਕਿ ਜਿਹੜਾ ਵਾਲਮੀਕੀ ਸਮਾਜ ਦਾ ਸਟਰਕਚਰ ਹੈਗਾ ਆਸ਼ਰਮ ਦਾ, ਉਹ ਮੈਂ ਵਿਜ਼ਿਟਰ ਪਲੇਸਾਂ ਤੇ ਲਗਾਉਂਗਾ। ਉਹਨਾਂ ਨੇ ਕਿਹਾ ਮੈਂ ਬੱਸਾਂ ਦੀ ਵੀ ਜਾਂ ਉੱਥੇ ਪ੍ਰੋਵਾਈਡ ਕਰਾਉਂਗਾ ਕਿ ਜਿਹੜੇ ਸਾਡੇ ਗਰੀਬ ਪਰਿਵਾਰ ਦੇ ਜਿਹੜੇ ਲੋਕ ਆ, ਉਹਦੇ ਬੱਸਾਂ 'ਚ ਫ੍ਰੀ 'ਚ ਸਫ਼ਰ ਕਰ ਸਕਣ। ਐਮਐਲਏ ਸਾਹਿਬ ਬਹੁਤ ਵਧੀਆ ਲੀਕ ਤੇ ਹੈਗੇ ਆ, ਲੇਕਿਨ
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਡਾਕਟਰ ਜੈਮਲ ਸਿੰਘ ਰਡਾਲਾ, ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ ਜੀ। ਇਹ ਜੋ ਜੀ ਅੱਜ ਮੀਟਿੰਗ ਹੋਈ ਆ, ਕੱਲ ਜਿਹੜਾ ਮਸਲਾ ਭਖਿਆ ਸੀ, ਕਾਫੀ ਗੰਭੀਰ ਸੀ, ਜਿਹਦੇ ਵਿੱਚ ਸਾਡੇ ਬਾਬਾ ਪੰਕਜ ਨਾਥ ਜੀ ਔਰ ਕੁੱਕੂ ਪ੍ਰਧਾਨ ਜੀ ਦੇ ਬੋਰਡ ਲੱਗੇ ਸੀ, ਉਹ ਵੀ ਉਤਾਰ ਕੇ ਦਿੱਤੇ ਗਏ। ਦੇਖੋ ਜੀ, ਇਹ ਬਹੁਤ ਮੰਦਭਾਗੀ ਘਟਨਾ। ਉਹਨਾਂ ਤੇ ਤੇ ਲੋਗੋ ਹੀ ਨਹੀਂ ਸੀ ਹੈਗਾ ਆਮ ਆਦਮੀ ਪਾਰਟੀ ਦਾ। ਤੇ ਇਸ ਕਰਕੇ ਅਸੀਂ ਇਹ ਚੀਜ਼ ਨੂੰ ਬਹੁਤ ਨਿੰਦਾ ਕਰਦੇ ਹਾਂ ਕਿ ਉਹ ਕਿਉਂ ਬੋਰਡ ਲਵਾਏ ਗਏ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਲਾਏ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।